ਜੈ ਭੀਮ, ਜੈ ਭਾਰਤ। ਦੋਸਤੋ, ਇਹ ਗੱਲ 1964 ਦੀ ਹੈ, ਜਦੋਂ ਸ਼ੀਤ ਯੁੱਧ ਆਪਣੇ ਪੀਕ ਤੇ ਸੀਗਾ ਤੇ ਕਿਊਬਾ ਮਿਜ਼ਾਈਲ ਦਾ ਕ੍ਰਾਈਸਿਸ ਜਿਹੜਾ ਸੀਗਾ, ਉਹ ਪੂਰੀ ਦੁਨੀਆ ਤੇ ਛਾਇਆ ਹੋਇਆ ਸੀਗਾ ਤੇ ਨਿਊਕਲੀਅਰ ਵਾਰ ਹੋਣ ਦੀਆਂ ਸੰਭਾਵਨਾਵਾਂ ਜਿਹੜੀਆਂ ਸੀਗੀਆਂ, ਉਹਦਾ ਡਰ ਫੈਲਿਆ ਹੋਇਆ ਸੀਗਾ। ਸੀਗੀ। ਇੱਕ ਪਾਸੇ ਲਿੰਡਨ ਬੀ ਜੌਨਸਨ ਸੀਗਾ ਤੇ ਦੂਜੇ ਪਾਸੇ ਬੈਰੀ ਗੋਲਡਵਾਟਰ ਉਹਦੇ ਖਿਲਾਫ ਇਲੈਕਸ਼ਨ ਲੜ ਰਿਹਾ ਸੀਗਾ। ਬੈਰੀ ਗੋਲਡਵਾਟਰ ਜਿਹੜਾ ਸੀਗਾ, ਉਹ ਰਾਈਟ ਵਿੰਗ ਰਾਈਟਿਸਟ ਸੀਗਾ ਔਰ ਉਸ ਵੇਲੇ ਜਿਹੜੀ ਜੌਨਸਨ ਦੀ ਕੰਪੇਨ ਟੀਮ ਸੀਗੀ, ਉਹਨਾਂ ਨੇ ਇਹ ਜਿਹੜੀ ਸਿਚੁਏਸ਼ਨ ਸੀਗੀ ਸ਼ੀਤ ਯੁੱਧ ਵਾਲੀ, ਉਸ ਦਾ ਲਾਭ ਉਠਾਉਂਦੇ ਹੋਏ ਇੱਕ ਵਿਗਿਆਪਨ ਜਿਹੜਾ ਸੀਗਾ, ਉਹ ਟੈਲੀਵਿਜ਼ਨ ਤੇ ਦਿੱਤਾ ਸੀਗਾ। ਉਹਦੇ ਟੈਲੀਵਿਜ਼ਨ ਦਾ ਜਿਹੜਾ ਵਿਗਿਆਪਨ ਸੀਗਾ, ਇਹ ਸਿਰਫ 1 ਮਿੰਟ ਦਾ ਸੀਗਾ, ਪੇਡ ਵਿਗਿਆਪਨ ਸੀਗਾ ਤੇ ਇਹਦੇ ਵਿੱਚ ਇੱਕ ਦੱਸਿਆ ਗਿਆ ਕਿ ਇੱਕ ਬਹੁਤ ਹੀ ਨਾਜ਼ੁਕ ਜਿਹੀ ਬੱਚੀ ਜਿਹੜੀ ਹੈਗੀ ਹੈ ਡੇਜ਼ੀ, ਉਹ ਫੁੱਲਾਂ ਦੀਆਂ ਪੱਤੀਆਂ ਤੋੜਦੀ ਪਈ ਹੈ ਤੇ ਪਰਮਾਣੂ ਬੰਬ ਆਂਦਾ ਹੈਗਾ ਤੇ ਉਹਦੇ ਜਿਹੜੇ ਹੈਗਾ ਉਹ ਚੀਥੜੇ ਚੀਥੜੇ ਹੋ ਜਾਂਦੇ ਨੇ। ਇਸ ਐਡ ਦੇ ਵਿੱਚ ਕਿਸੇ ਦਾ ਨਾਂ ਨਹੀਂ ਲਿਆ ਗਿਆ ਸੀਗਾ, ਕੁਝ ਵੀ ਨਹੀਂ ਕੀਤਾ ਗਿਆ ਸੀਗਾ ਤੇ ਇਹ ਐਡ ਕੇਵਲ ਇੱਕ ਵਾਰ ਹੀ ਟੈਲੀਵਿਜ਼ਨ ਤੇ ਪ੍ਰਸਾਰਿਤ ਹੋਈ ਸੀ, ਉਹ ਵੀ 1 ਮਿੰਟ ਵਾਸਤੇ। ਤੇ ਉਸ ਵੇਲੇ ਇਹ ਕਿਹਾ ਗਿਆ ਕਿ ਇਸ ਨੇ ਜਿਹੜਾ ਜੌਨਸਨ ਦੀ ਟੀਮ ਨੇ ਜਿਹੜਾ ਹੈਗਾ ਆ, ਇਹ ਸ਼ੀਤ ਯੁੱਧ ਦਾ ਜਿਹੜਾ ਚੱਲ ਰਿਹਾ ਹੈਗਾ, ਉਸ ਦਾ ਡਰ ਜਿਹੜਾ ਹੈਗਾ, ਉਸ ਨੂੰ as a election campaign use ਕੀਤਾ ਗਿਆ ਹੈ। ਅਮਰੀਕਾ ਦੀ ਇਲੈਕਸ਼ਨ ਦੇ ਵਿੱਚ ਅਜਿਹਾ ਪਹਿਲੇ ਕਦੀ ਨਹੀਂ ਸੀ ਹੋਇਆ। ਹੁਣ ਅਸੀਂ ਅਗਰ ਇਸ ਚੀਜ਼ ਨੂੰ ਆਪਣੇ ਦੇਸ਼ ਨਾਲ ਅੱਜ ਕੰਪੇਅਰ ਕਰਦੇ ਹਾਂ ਤੇ ਸਾਡੇ ਪ੍ਰਧਾਨ ਮੰਤਰੀ ਦੀ ਜਿਹੜੀ ਕੰਪੇਨ ਟੀਮ ਨਹੀਂ, ਬਲਕਿ ਖੁਦ ਪ੍ਰਧਾਨ ਮੰਤਰੀ ਰਾਜਸਥਾਨ ਦੇ ਵਿੱਚ ਲੋਕਾਂ ਨੂੰ ਐਡਰੈਸ ਕਰਦੇ ਹੋਏ ਇਹ ਕਹਿੰਦਾ ਹੈ ਕਿ ਜੇ ਇੱਕ ਪਾਰਟੀ ਜਿਹੜੀ ਹੈਗੀ ਹੈ ਪਾਵਰ ਦੇ ਵਿੱਚ ਆ ਗਈ ਤੇ ਤੁਹਾਡੀ ਘਰਾਂ ਦੀ ਤਲਾਸ਼ੀ ਲੈ ਕੇ ਤੁਹਾਡੀਆਂ ਬਹੂਆਂ ਦਾ, ਭੈਣਾਂ ਦਾ, ਮਾਵਾਂ ਦਾ ਸੋਨਾ ਜਿਹੜਾ ਕੱਢਣਗੇ ਅਤੇ ਉਸ ਨੂੰ ਉਹਨਾਂ ਲੋਕਾਂ ਵਿੱਚ ਵੰਡ ਦੇਣਗੇ ਜਿਹੜੇ ਬਹੁਤ ਬੱਚੇ ਪੈਦਾ ਕਰਦੇ ਨੇ। ਜ਼ਾਹਰ ਹੈ ਕਿ ਇਸ਼ਾਰਾ ਜਿਹੜਾ ਹੈਗਾ ਉਹ SC, ST ਤੇ ਮੁਸਲਿਮ ਵੱਲ ਹੈ, ਕਿਉਂਕਿ ਇਹ ਬਾਰ-ਬਾਰ ਅੱਗੇ ਵੀ ਕਹਿੰਦੇ ਰਹਿੰਦੇ ਨੇ ਕਿ ਇਹ ਲੋਕ ਬੱਚੇ ਜ਼ਿਆਦਾ ਪੈਦਾ ਕਰਦੇ ਨੇ। ਹਾਲਾਂਕਿ ਜਿਹੜਾ ਸੈਂਸਸ ਡਾਟਾ ਹੈਗਾ ਉਹ ਇਹਦੇ ਨਾਲ ਸਹਿਮਤੀ ਪ੍ਰਗਟ ਨਹੀਂ ਕਰਦਾ ਹੈਗਾ। ਹਾਲਾਂਕਿ ਪ੍ਰਧਾਨ ਮੰਤਰੀ ਨੇ ਇਹਦੇ ਵਿੱਚ ਕਿਸੇ ਕਮਿਊਨਿਟੀ ਦਾ ਨਾਂ ਨਹੀਂ ਲਿਆ, ਬਟ ਇਹ ਜ਼ਾਹਰ ਸੀਗਾ ਕਿ ਉਹਦਾ ਇਸ਼ਾਰਾ ਕਿਹਦੇ ਵੱਲ ਹੈ। ਲੇਕਿਨ ਅਗਲੇ ਦਿਨ ਹੀ ਛੱਤੀਸਗੜ੍ਹ ਜਾ ਕੇ ਉਸਨੇ ਕਲੀਅਰ ਵੀ ਕਰ ਦਿੱਤਾ ਤੇ ਮੁਸਲਮਾਨ ਦਾ ਨਾਮ ਲੈ ਕੇ ਵੀ ਉਸਨੇ ਇਹ ਗੱਲਾਂ ਕਹੀਆਂ। ਇਸੇ ਤਰ੍ਹਾਂ ਹੀ ਹੁਣ ਉਸਨੇ ਉੱਤਰ ਪ੍ਰਦੇਸ਼ ਦੀ ਇਲੈਕਸ਼ਨ ਕੈਂਪੇਨ ਨੂੰ ਕਰਦੇ ਹੋਏ ਕਿਹਾ ਹੈਗਾ ਕਿ ਜੇ ਕਾਂਗਰਸ ਪਾਰਟੀ ਪਾਵਰ ਦੇ ਵਿੱਚ ਆ ਗਈ ਤੇ ਉਹ ਰਾਮ ਮੰਦਰ ਤੇ ਬੁਲਡੋਜ਼ਰ ਫਿਰਾ ਦੇਣਗੇ। ਇਹ ਡਰ ਜਿਹੜਾ ਹੈਗਾ ਪੈਦਾ ਕੀਤਾ ਜਾਂਦਾ, ਇੱਕ ਨੈਰੇਟਿਵ ਆਫ ਟੈਰਰ ਜਿਹੜਾ ਹੈਗਾ ਲੋਕਾਂ ਦੇ ਮਨ 'ਚ ਬਿਠਾਇਆ ਜਾ ਰਿਹਾ ਹੈਗਾ ਕਿ ਜੇ ਤੁਸੀਂ ਉਹਦੇ ਆਪੋਨੈਂਟ ਨੂੰ ਵੋਟ ਪਾਓਗੇ ਤੇ ਉਹ ਅਜਿਹਾ ਕਰ ਦੇਣਗੇ। ਵੈਸੇ ਤਾਂ ਅਜਿਹੀਆਂ ਜਿਹੜੀਆਂ ਨੇ ਐਕਸਟ੍ਰੀਮ ਸਟੇਟਮੈਂਟਸ ਉਦੋਂ ਹੀ ਦਿੱਤੀਆਂ ਜਾਂਦੀਆਂ ਨੇ ਜਦੋਂ ਕੋਈ ਪਾਰਟੀ ਹਾਰ ਦਾ ਸਾਹਮਣਾ ਕਰ ਰਹੀ ਹੋਵੇ, ਤੇ ਇਉਂ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਜੀ ਨੂੰ ਇਹ ਪਤਾ ਲੱਗਿਆ ਹੈਗਾ ਕਿ ਹੁਣ ਜਿਹੜਾ ਹੈਗਾ ਸ਼ਾਇਦ ਇਲੈਕਸ਼ਨ ਦੇ ਵਿੱਚ ਉਹ ਬਹੁਤ ਜ਼ਿਆਦਾ ਪਿੱਛੇ ਜਾ ਰਹੇ ਨੇ, ਕਿਉਂਕਿ ਚਾਰ ਫੇਜ਼ ਦੀ ਇਲੈਕਸ਼ਨ ਅੱਜ 20 ਤਰੀਕ ਹੈ ਤੇ ਚੌਥੀ ਫੇਜ਼ ਦੀ ਇਲੈਕਸ਼ਨ ਅੱਜ ਹੋ ਰਹੀ ਹੈਗੀ ਹੈ, ਪੰਜਵੀਂ ਫੇਜ਼ ਦੀ ਹੋ ਰਹੀ ਹੈ ਰਾਦਰ। ਔਰ ਇਸ ਤੋਂ ਬਾਅਦ ਕੇਵਲ ਦੋ ਫੇਜ਼ਿਜ਼ ਹੀ ਹੋਰ ਰਹਿ ਗਈਆਂ ਨੇ ਤੇ ਸੀਟਾਂ ਵੀ ਥੋੜ੍ਹੀਆਂ ਰਹਿ ਗਈਆਂ ਨੇ ਜਿੱਥੇ ਇਲੈਕਸ਼ਨ ਹੋਣੀ ਹੈ। ਇਸ ਸੰਦਰਭ ਦੇ ਵਿੱਚ ਮੈਂ ਨਾਜ਼ੀ ਦੇ ਸਿਸਟਮ ਦੀ ਗੱਲ ਜ਼ਰੂਰ ਕਰਨੀ ਚਾਹਾਂਗਾ। ਜਿਹੜਾ ਨਾਜ਼ੀ ਸੀਗਾ, ਉਹਨਾਂ ਨੇ ਵੀ ਅਜਿਹਾ ਹੀ ਕੁਝ ਕੰਮ ਜਿਹੜਾ ਹੈਗਾ ਕੀਤਾ ਸੀਗਾ। ਔਰ ਉਹ ਪਾਰਟੀ ਜਿਹਦੀਆਂ 1924 ਦੇ ਵਿੱਚ ਇੱਕ ਦੋ ਸੀਟਾਂ ਸਨ ਤੇ ਉਹਦੇ ਤੇ ਲੱਗਾ ਹੋਇਆ ਸੀਗਾ ਬੈਨ ਵੀ, ਉਸ ਨੂੰ ਹੌਲੀ ਹੌਲੀ ਉਹਨਾਂ ਨੇ ਬੈਨ ਹਟਵਾਇਆ, ਪਾਰਟੀ ਨੂੰ ਆਰਗੇਨਾਈਜ਼ ਕੀਤਾ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ, ਲੋਕਾਂ ਨੂੰ ਡਰਾਇਆ ਕਿ ਜੇ ਇਹ ਹੋਏਗਾ ਤੇ ਇਦਾਂ ਹੋ ਜਾਏਗਾ। ਔਰ ਉਹਨਾਂ ਨੇ ਵੀ, ਨਾਜ਼ੀ ਨੇ ਵੀ, ਬੜੇ ਕੁਸ਼ਲ ਪ੍ਰਚਾਰਕ ਸਨ ਉਹ ਵੀ ਸਾਡੇ ਮੋਦੀ ਜੀ ਵਾਂਗ, ਤੇ ਸੰਦੇਸ਼ ਫੈਲਾਉਣ ਲਈ ਉਹਨਾਂ ਨੇ ਉਸ ਵੇਲੇ ਜੋ ਵੀ ਆਧੁਨਿਕ ਵਿਗਿਆਪਨ ਜਾਂ ਜੋ ਵੀ ਮੀਡੀਆ ਸੀਗਾ, ਉਸ ਟੈਕਨੋਲੋਜੀ ਦੀ ਉਹਨਾਂ ਨੇ ਭਰਪੂਰ ਵਰਤੋਂ ਕੀਤੀ ਤੇ ਲੋਕਾਂ 'ਚ ਇਦਾਂ ਹੀ ਡਰ ਵਾਲਾ ਮਾਹੌਲ ਪੈਦਾ ਕੀਤਾ। ਇੱਕ ਵਾਰ ਹਿਟਲਰ ਜਦੋਂ ਸੱਤਾ 'ਚ ਆ ਗਿਆ ਤੇ ਉਸਨੇ ਫਿਰ ਜਰਮਨ ਜਨਤਕ ਰਾਏ ਅਤੇ ਵਿਵਹਾਰ ਨੂੰ ਆਕਾਰ ਦੇਣ ਲਈ ਇੱਕ ਪਬਲਿਕ ਐਜੂਕੇਸ਼ਨ ਜਾਂ ਅਵੇਅਰਨੈਸ ਦਾ ਮੰਤਰਾਲਾ ਹੀ ਬਣਾ ਦਿੱਤਾ, ਜਨਤਕ ਗਿਆਨ ਪ੍ਰਚਾਰ ਦਾ, ਪਬਲਿਕ ਇਨਲਾਈਟਨਮੈਂਟ ਜਿਹੜਾ ਸੀਗਾ, ਉਹਦੇ ਪ੍ਰਚਾਰ ਦਾ ਇੱਕ ਮਹਿਕਮਾ ਬਣਾ ਦਿੱਤਾ, ਜਿਸ ਦਾ ਕੰਮ ਹੀ ਇਹ ਅਜਿਹਾ ਝੂਠ ਫੈਲਾਉਣਾ ਸੀਗਾ। ਨਾਜ਼ੀ ਪ੍ਰਚਾਰ ਦੇ ਅਤਿਆਚਾਰ ਨੂੰ ਅੱਗੇ ਵਧਾਉਣ ਅਤੇ ਅੰਤ ਵਿੱਚ ਯੂਰਪ ਦੇ ਯਹੂਦੀਆਂ ਦੇ ਵਿਨਾਸ਼ ਵਿੱਚ ਇੱਕ ਅਨਿੱਖੜਵੀਂ ਭੂਮਿਕਾ ਨਿਭਾਈ। ਇਸ ਨੇ ਨਫ਼ਰਤ ਨੂੰ ਭੜਕਾਇਆ ਤੇ ਉਹਨਾਂ ਦੀ ਕਿਸਮਤ ਪ੍ਰਤੀ ਉਦਾਸੀਨਤਾ ਦਾ ਮਾਹੌਲ ਪੈਦਾ ਕੀਤਾ, ਡਰ ਪੈਦਾ ਕੀਤਾ ਉਹਨਾਂ ਦੇ ਵਿੱਚ ਕਿ ਜੇ ਤੁਸੀਂ ਨਾਜ਼ੀ ਪਾਰਟੀ ਨੂੰ ਸਪੋਰਟ ਨਹੀਂ ਕਰੋਗੇ ਤੇ ਇਹ ਤੁਹਾਨੂੰ ਜਿਹੜਾ ਹੈਗਾ ਆ, ਇਦਾਂ ਹੋ ਜਾਏਗਾ। ਲਾਊਡ ਸਪੀਕਰਾਂ ਤੇ ਪ੍ਰਚਾਰ ਕੀਤਾ ਗਿਆ, ਜਗ੍ਹਾ ਜਗ੍ਹਾ ਲਾਊਡ ਸਪੀਕਰ ਲਾਏ ਗਏ ਜਿੱਥੇ ਹਮੇਸ਼ਾ ਪ੍ਰਚਾਰ ਕੀਤਾ ਜਾਂਦਾ ਰਿਹਾ। ਹਿਟਲਰ ਦੀਆਂ ਜਿਹੜੀਆਂ ਪਿਕਚਰ ਸੀਗੀਆਂ, ਉਹ ਹਰ ਜਗ੍ਹਾ ਤੇ ਪੋਰਟਰੇ ਕੀਤੀਆਂ ਗਈਆਂ, ਸਲੋਗਨ ਲਗਾਏ ਗਏ, ਨਾਜ਼ੀ ਆਈਡੀਓਲੋਜੀ ਦਾ ਬੜਾ ਬੜਾ ਅੱਖਰਾਂ 'ਚ ਲਿਖਿਆ ਗਿਆ। ਹੁਣ ਵੀ ਤੁਸੀਂ ਜਾਓਗੇ ਤੇ ਜਿੰਨੇ ਵੀ ਮੋਨੂਮੈਂਟਸ ਨੇ ਦਿੱਲੀ 'ਚ, ਮੈਂ ਪਿੱਛੇ ਜਿਹੇ ਗਿਆ ਸੀ, ਕਾਫੀ ਜਗ੍ਹਾ ਗਿਆ, ਉੱਥੇ ਇੱਕ ਜਾਂ ਰੇਲਵੇ ਸਟੇਸ਼ਨਾਂ ਤੇ ਵੀ ਇੱਕ ਸੈਲਫੀ ਸੈਂਟਰ ਬਣਾਏ ਨੇ, ਜਿੱਥੇ ਮੋਦੀ ਦਾ ਪੂਰਾ ਜਿਹੜਾ ਕੱਦ ਦੇ ਆਕਾਰ ਦਾ ਜਿਹੜਾ ਲਗਾਇਆ ਹੋਇਆ ਤੇ ਉਹਦੇ ਨਾਲ ਤੁਸੀਂ ਖੜੇ ਹੋ ਕੇ ਸੈਲਫੀ ਲੋਕ ਖਿਚਾਉਂਦੇ ਨੇ। ਇਹ ਸੀ ਹੈ ਕਿ ਪਬਲਿਕ ਵਿਜ਼ਿਬਿਲਿਟੀ ਜਿਹੜੀ ਹੈਗੀ ਹੈ, ਇੱਕ ਜਿਹੜਾ ਬੰਦਾ ਹੈਗਾ ਉਹਦੀ ਇੰਨੀ ਕੁ ਬਣਾਣੀ ਹੈ ਕਿ ਹਰ ਚੀਜ਼ 'ਚ ਉਹਦੀ ਫੋਟੋ ਹੋਏਗੀ। ਇੱਥੋਂ ਤੱਕ ਕਿ ਜਿਹੜੇ ਟੀਕੇ ਲੱਗੇ ਨੇ, ਉਹਨਾਂ ਦੀ ਸਲਿੱਪ ਜਿਹੜੀ ਹੈਗੀ ਹੈ, ਕਰੋਨਾ ਦੇ ਟੀਕੇ ਦੇ ਤੇ ਵੀ ਸਲਿੱਪ ਉਹਦੀ ਹੋਏਗੀ। ਉਹਨਾਂ ਨੇ ਅਜਿਹੇ ਸਲੋਗਨ ਨਾਜ਼ੀਆਂ ਨੇ ਵੀ ਯੂਜ਼ ਕੀਤੇ ਸੀਗੇ ਇਦਾਂ ਹੀ ਨਾਜ਼ੀ ਆਈਡੀਓਲੋਜੀ ਦੇ, ਜਿਹਦੇ 'ਚੋਂ ਲਿਖਦੇ ਸੀਗੇ ਕਿ "Free German from Jews, work and bread, smash communalism, communism, sorry, smash communism, blood and soil, one people, one empire, one leader." ਤੇ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਕ੍ਰੀਏਟ ਕੀਤੀਆਂ ਨਾਜ਼ੀ ਗਵਰਨਮੈਂਟ ਨੇ ਉਸ ਵੇਲੇ, ਉਹ ਜਿਹੜੀ ਸਰਵਿਸ ਦੀ ਓਥ ਵੀ ਲੈਂਦੀਆਂ ਸਨ, ਉਹ ਲਾਇਲਟੀ ਟੂ ਹਿਟਲਰ ਦੇ ਨਾਂ ਤੇ ਓਥ ਲੈ ਕੇ ਕੰਮ ਕਰਦੇ ਸੀਗੇ। ਸੋ ਇੱਕ ਐਸਾ ਕਮਿਟਡ ਕਾਡਰ ਉਸਨੇ ਕ੍ਰੀਏਟ ਕੀਤਾ। ਇਹੀ ਜਿਹੜੀ ਹੈਗੀ ਜਿਨ੍ਹਾਂ ਨੂੰ ਮੀਡੀਆ ਅੱਜਕੱਲ ਅੰਧ ਭਗਤ ਕਹਿੰਦਾ, ਇਦਾਂ ਦਾ ਹੀ ਇੱਕ ਜਿਹੜਾ ਹੈ ਲੋਕਾਂ ਦੇ ਦਿਲੋਂ ਦਿਮਾਗ ਤੇ ਜਿਹੜਾ ਹੈਗਾ ਇੱਕ ਲੋਕਾਂ ਦੀ ਸਾਈਕੋਲੋਜੀ ਨੂੰ ਟੱਚ ਕਰਦੇ ਹੋਏ ਨੈਰੇਟਿਵ ਕ੍ਰੀਏਟ ਕੀਤਾ ਗਿਆ ਮੋਦੀ ਭਗਤਾਂ ਦਾ, ਜਿਹੜੇ ਕੋਈ ਵੀ ਜਿਹੜਾ ਹੈਗਾ ਉਸ ਦੇ ਖਿਲਾਫ ਗੱਲ ਨਹੀਂ ਸੁਣਨੀ ਚਾਹੁੰਦੇ ਤੇ ਉਹਦੇ ਕਰਮ ਕੁਕਰਮ ਬਾਰੇ ਵੀ ਕੋਈ ਸੁਣਨਾ ਨਹੀਂ ਚਾਹੁੰਦੇ। ਤੇ ਛੋਟੀ ਮੋਟੀ ਗੱਲ ਵੀ ਅਗਰ ਤੁਸੀਂ ਕਹੋਗੇ, ਮੀਡੀਆ 'ਚ ਲਿਖੋਗੇ, ਤਾਂ ਗਾਲੀ ਗਲੋਚ ਤੇ ਉਤਰ ਆਉਂਦੇ ਨੇ।
ਤੇ ਜੇ ਬਹੁਤਾ ਹੀ ਹੋਏ ਤੇ ਪਰਚਿਆਂ ਦਾ ਦੌਰ ਹੋ ਜਾਂਦਾ, ED ਦੇ ਰੇਡ ਹੋ ਜਾਂਦੇ ਨੇ ਤੇ ਲੋਕਾਂ ਨੂੰ ਜਿਹੜਾ ਹੈਗਾ ਬਰੋਬੀਟ ਕੀਤਾ ਜਾਂਦਾ ਹੈਗਾ। ਆਪੋਜੀਸ਼ਨ ਜਿਹੜੀ ਹੈਗੀ ਹੈ, ਕਿਸੇ ਵੀ ਹਾਲਤ ਦੇ ਵਿੱਚ ਉਸ ਨੂੰ ਸਰਕਾਰ ਬਰਦਾਸ਼ਤ ਨਹੀਂ ਕਰਦੀ। ਉਹ ਜਿੱਦਾਂ ਹਿਟਲਰ ਨੇ ਆਪਣੇ ਆਪੋਨੈਂਟਸ ਨੂੰ ਆਪਣੀਆਂ ਲਾਇਲ ਜਿਹੜੀਆਂ ਪੈਰਾਮਿਲਟਰੀ ਫੋਰਸਿਸ ਸੀਗੀਆਂ ਜਾਂ ਗੁੰਡਾਗਰਦੀ ਦੇ ਜਿਹੜੇ ਗਰੁੱਪ ਉਹਨੇ ਬਣਾਏ ਸੀ, ਮਾਫੀਆ ਗਰੁੱਪ ਬਣਾਏ ਸੀ, ਉਹਨਾਂ ਦੇ ਵੱਲੋਂ ਥ੍ਰੈਟ ਕਰਾਉਂਦਾ ਸੀ ਔਰ ਲੋੜ ਪੈਣ ਤੇ ਉਹਨਾਂ ਨੂੰ ਲਿਕੁਇਡੇਟ ਵੀ ਕਰਾ ਦਿੰਦਾ ਸੀ। ਇਹੀ ਹਾਲ ਅੱਜ ਤਕਰੀਬਨ ਸਾਡੇ ਦੇਸ਼ ਦੇ ਵਿੱਚ ਹੈਗਾ ਕਿ ਆਪੋਜੀਸ਼ਨ ਦੇ ਸਾਰੇ ਲੀਡਰ ਨੂੰ ਬਰੋਬੀਟ ਕੀਤਾ, ED ਦੇ ਰੇਡ ਹੋਏ, ਜੇਲ੍ਹਾਂ ਦੇ ਵਿੱਚ ਪਾਇਆ। ਇੱਕ ਅਨਡਿਕਲੇਅਰਡ ਐਮਰਜੈਂਸੀ ਟਾਈਪ ਸਿਚੁਏਸ਼ਨ ਜਿਹੜੀ ਹੈਗੀ ਹੈ, ਉਹ ਕੀਤੀ ਗਈ ਹੈ। ਨਾਜ਼ੀਆਂ ਨੇ ਵੀ ਜਿਹੜਾ ਸੀਗਾ ਆਪਣੀ ਜਿਹੜੀ ਜਰਮਨ ਰੇਸ ਸੀਗੀ, ਉਸ ਦੀ ਜਿਹੜੀ ਸੀਗੀ ਮਤਲਬ ਤਾਕਤ ਦਿਖਾਉਣ ਵਾਸਤੇ ਜਗ੍ਹਾ ਜਗ੍ਹਾ ਐਥਲੈਟਿਕ ਮੀਟ ਕਰਾਈਆਂ ਗਈਆਂ। ਉਹਦੇ ਲੋਕਾਂ 'ਚ ਇੱਕ ਕੀਤਾ ਗਿਆ ਕਿ ਇਹ ਬੜੀ ਮਾਰਸ਼ਲ ਕੌਮ ਹੈ, ਪੂਰੀ ਦੁਨੀਆ ਨੂੰ ਇਹ ਜਿੱਤ ਸਕਦੀ ਹੈ, ਇਹ ਬੜੀ ਤਾਕਤਵਰ ਟੀਮ ਹੈਗੀ ਆ। ਇੱਦਾਂ ਦਾ ਨੈਰੇਟਿਵ ਕੁਛ ਇੱਥੇ ਕੀਤਾ ਜਾ ਰਿਹਾ ਹੈਗਾ ਕਿ ਹਥਿਆਰਬੰਦ ਹੋਏ ਜਾਂ ਹੋਰ ਜਿਹੜੀਆਂ ਇੱਦਾਂ ਦੇ ਹਥਿਆਰ ਫੜ ਕੇ ਤੇ ਇੱਕ ਹਿੰਦੂ ਰਾਸ਼ਟਰ ਦੇ ਨਾਂ ਤੇ ਜਿਹੜਾ ਹੈਗਾ ਆ ਇੱਕ ਨੈਰੇਟਿਵ ਕ੍ਰੀਏਟ ਕੀਤਾ ਜਾਂਦਾ ਹੈ। ਭੀੜਾਂ ਦੀਆਂ ਭੀੜਾਂ ਜਿਹੜੀਆਂ ਨੇ ਉਹ ਫੜੇ ਹੋਏ ਨੇ, ਕਿਸੇ ਨੇ ਤਰਸ਼ੂਲ ਫੜੇ ਨੇ, ਕਿਸੇ ਨੇ ਡਾਂਗਾਂ ਫੜੀਆਂ ਨੇ, ਕਿਸੇ ਨੇ ਕੁਛ ਫੜਿਆ ਤੇ ਉਹਦੀਆਂ ਫੋਟੋ ਜਿਹੜੀਆਂ ਨੇ ਮੀਡੀਆ ਤੇ ਸਰਕੂਲੇਟ ਆਮ ਕੀਤੀਆਂ ਜਾਂਦੀਆਂ ਨੇ ਤੇ ਹਿੰਦੂ ਪਾਵਰ ਜਿਹੜੀ ਹੈਗੀ ਹੈ, ਹਿੰਦੂ ਰਾਸ਼ਟਰ ਦੀ ਪਾਵਰ ਜਿਹੜੀ ਆ, ਜਿਹੜੀ ਇੱਕ ਫਾਲਸ ਨੈਰੇਟਿਵ ਹੈ, ਉਹ ਕ੍ਰੀਏਟ ਕੀਤਾ ਜਾ ਰਿਹਾ ਤੇ ਇਹ ਦੱਸਿਆ ਜਾ ਰਿਹਾ ਕਿ ਹਿੰਦੂ ਜਿਹੜੀ ਕੌਮ ਹੈ, ਇਹ ਸਭ ਤੋਂ ਜ਼ਿਆਦਾ ਤਾਕਤਵਰ ਹੈਗੀ ਹੈ। ਹਾਲਾਂਕਿ ਬਾਕੀ ਕੌਮਾਂ ਵੀ ਪਿੱਛੇ ਨਹੀਂ ਹੈ। ਬਾਕੀ ਵੀ INDIA ਦੇ ਵਿੱਚ ਇੱਕ ਮਾਹੌਲ ਹੈ, ਇਹਨਾਂ ਨੂੰ ਦੇਖਾ ਦੇਖੀ ਸਾਰੇ ਕਹਿੰਦੇ ਕਿ ਅਸੀਂ ਮਾਰਸ਼ਲ ਹੈ, ਜਾਤੀਆਂ ਵੱਖ-ਵੱਖ ਵਾਲੇ ਕਹਿੰਦੇ ਅਸੀਂ ਮਾਰਸ਼ਲ ਹੈ। ਇਹਨਾਂ ਜਾਤੀਆਂ ਦੇ ਆਧਾਰ ਫਿਰ ਗਾਣੇ ਬਣਦੇ ਨੇ। ਦੇਸ਼ ਦੇ ਵਿੱਚ ਜਿਹੜਾ ਹੈਗਾ ਮਾਫੀਆ ਫੈਲ ਰਿਹਾ ਹੈ, ਗੁੰਡਾਗਰਦੀ ਫੈਲ ਰਹੀ ਹੈ, ਡਰੱਗ ਫੈਲ ਰਹੀ ਹੈ। ਇਹ ਸਾਰਾ ਇੱਕ ਨੈਰੇਟਿਵ ਜਿਹੜਾ ਹੈ ਕ੍ਰੀਏਟ ਕੀਤਾ ਜਾ ਰਿਹਾ ਹੈਗਾ ਤੇ ਅਲਟੀਮੇਟਲੀ ਇਹ ਕਿਹਾ ਜਾ ਰਿਹਾ ਹੈਗਾ ਕਿ ਸੰਵਿਧਾਨ ਨੂੰ ਬਦਲ ਦਿੱਤਾ ਜਾਏਗਾ। ਔਰ ਬਹੁਤ ਸਾਰੇ ਅਨੁਸੂਚਿਤ ਜਾਤੀ ਦੇ ਲੋਕ ਵੀ, ਕਿਉਂਕਿ ਇਹਨਾਂ ਲਈ ਰਿਜ਼ਰਵ ਸੀਟਾਂ ਹੁੰਦੀਆਂ ਨੇ, ਤੇ ਖਾਸ ਕਰਕੇ IAS ਅਫਸਰ ਜਿਹੜੇ ਨੇ ਪੂਰੇ ਦੇਸ਼ ਦੇ ਵਿੱਚੋਂ ਤੇ ਪੰਜਾਬ ਦੇ ਵਿੱਚੋਂ ਵੀ ਜਿਹੜਾ ਹੈਗਾ ਆ, ਉਹ ਇਸ ਲਾਲਚ ਵਸ ਕੇ ਸਰਵਿਸ ਤਾਂ ਹੁਣ ਮੁੱਕ ਗਈ ਤੇ ਹੁਣ ਸ਼ਾਇਦ ਆਪਾਂ ਇਹ ਰੂਲਿੰਗ ਪਾਰਟੀ ਦੇ ਨਾਲ ਲੱਗ ਜਾਂਗੇ ਤੇ ਹੋਰ ਕੁਛ ਨਾ ਕੁਛ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਆ ਉਹ ਅੱਗੇ ਕੋਈ ਨਾ ਕੁਛ ਮਿਲ ਜਾਏਗਾ ਤੇ ਉਹਦੇ ਵਾਸਤੇ ਵੀ ਇਹ ਕਰ ਰਹੇ ਨੇ। ਪਰ ਜਿੱਥੇ ਇੱਕ ਪਾਸੇ ਇਹ ਜਿਹੜੀ ਫਾਸ਼ਿਸਟ ਪਾਰਟੀ ਹੈਗੀ ਹੈ, ਉਸ ਦਾ ਨੈਰੇਟਿਵ ਹੈਗਾ ਸੰਵਿਧਾਨ ਨੂੰ ਬਦਲਣ ਦਾ, ਅਬ ਕੀ ਬਾਰ 400 ਪਾਰ ਦਾ ਨਾਅਰਾ ਦੇ ਕੇ, ਉਹਦਾ ਆਬਵੀਅਸ ਮੀਨਿੰਗ ਹੈਗਾ ਕਿ ਸੰਵਿਧਾਨ ਬਦਲ ਦਿਆਂਗੇ। ਔਰ ਮੈਂ ਇਹਨਾਂ ਜਿਹੜੇ ਉੱਚ ਅਧਿਕਾਰੀ ਰਿਟਾਇਰ ਹੋਏ ਨੇ, ਖਾਸ ਕਰਕੇ ਅਨੁਸੂਚਿਤ ਜਾਤੀ 'ਚ, ਉਹਨਾਂ ਨੂੰ ਇਹ ਤਾਕੀਦ ਕਰਨੀ ਚਾਹੁੰਦਾ ਕਿ ਜਿਸ ਸੰਵਿਧਾਨ ਦੀ ਰੂਹ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਨੇ ਬਣਾਇਆ ਸੀ ਤੇ ਤੁਹਾਨੂੰ ਇਹ ਜੋਬ ਮਿਲੀਆਂ ਤੇ ਤੁਸੀਂ ਰੂੜੀਆਂ ਤੋਂ ਉੱਠ ਕੇ ਤੇ ਇਸ ਜਗ੍ਹਾ ਤੇ ਪਹੁੰਚੇ ਹੋ, ਤੇ ਜੇ ਇਹ ਸੰਵਿਧਾਨ ਜਿਹੜਾ ਹੈਗਾ ਇਹਨਾਂ ਨੇ ਤਬਦੀਲ ਕਰਤਾ, ਚੇਂਜ ਕਰਤਾ, ਤੇ ਵਾਪਸ ਤੁਹਾਡੀਆਂ ਜਿਹੜੀਆਂ ਅਗਲੀਆਂ ਨਸਲਾਂ ਨੇ ਨਾ, ਉਹਨਾਂ ਰੂੜੀਆਂ ਤੇ ਜਾ ਕੇ ਫਿਰ ਬੈਠਣਗੀਆਂ। ਤੇ ਤੁਹਾਨੂੰ ਇੱਕ ਹੋਸ਼ ਤੋਂ ਕੰਮ ਲੈਣ ਦੀ ਲੋੜ ਹੈ। ਧੰਨਵਾਦ।